ਕਹਿੰਦੇ ਆ, ਕਹਿੰਦੇ channo ਬਹੁਤ ਫੁਕਰੀ ਆ, channi ਨਾਲ ਵਿਆਹ ਫੇਮ ਲਈ ਕਰਾਇਆ। ਵੀ ਜਦੋਂ ਵੀ ਮੈਂ ਇੰਸਟਾਗ੍ਰਾਮ ਹੁਣ ਓਪਨ ਕਰਦਾ ਹੈ ਨਾ, ਤਾਂ ਦਿਲ ਐਂ ਕਰਦਾ ਹੁੰਦਾ ਵੀ ਯਾਰ ਇਹ ਕਿੱਥੇ ਆ ਗਏ ਹਨਾ, ਐਂ ਲੱਗਦਾ ਵੀ ਪੋਰਨ ਸਾਈਟ ਖੋਲ ਲਈ ਕੋਈ।
ਜੇ ਮੈਨੂੰ ਹੱਗ ਕਰ ਰਹੇ ਸੀ ਤਾਂ ਉੱਥੇ ਤੁਹਾਨੂੰ ਬੜੇ ਜਣਿਆਂ ਨੇ ਬੈਡ ਕਮੈਂਟ ਕੀਤੇ ਆ ਕਿ ਪਤੰਦਰਾ ਸ਼ਰਮ ਕਰ ਲੈ, ਪਿੱਛੇ ਬਾਪੂ ਖੜਾ। ਕੋਈ ਕਹਿ ਰਿਹਾ ਕਿ ਇਹਨਾਂ ਨੇ ਸ਼ਰਮ ਵੇਚ ਕੇ ਖਾਧੀ ਹੈ, ਇਹਨਾਂ ਨੂੰ ਕੀ, ਇਹਨਾਂ ਨੂੰ ਤਾਂ ਵਿਊਜ਼ ਤੱਕ ਮਤਲਬ ਹੈ।
ਘਰ ਵਾਲੀ ਨੂੰ ਛੱਡ ਸਕਦਾ, ਨਾ ਮੈਂ ਘਰ ਵਾਲੀ ਪਿੱਛੇ ਲੱਗ ਕੇ ਆਪਣੀਆਂ ਭੈਣਾਂ ਨੂੰ ਛੱਡ ਸਕਦਾ ਹਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਚੰਨੀ ਸਾਹਿਬ ਤੇ ਮੇਰੇ ਨਾਲ ਨੇ
ਮੈਂ ਇਹਨਾਂ ਦੀ channo. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਤੇ ਇਹ ਸਾਡਾ ਪਹਿਲਾ ਤੇ ਅਸੀਂ ਚੈਨਲ ਸਟਾਰਟ ਕਰ ਰਹੇ ਹਾਂ ਕਿਉਂਕਿ ਅਸੀਂ ਚਾਹੁੰਦੇ ਵੀ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਵੀ ਕਰਿਆ ਕਰੀਏ ਕਦੇ ਕਦੇ ਹਨਾ।
ਪਹਿਲਾ podcast ਹੈ।
ਤੇ ਤੁਹਾਡੇ ਬਹੁਤ ਸਵਾਲ ਆ ਜਿਹੜੇ ਮੈਂ ਕਮੈਂਟਾਂ 'ਚ ਰੀਡ ਕਰਦਾ ਹੁੰਦਾ ਹਨਾ, ਕਮੈਂਟ ਕਰਦੇ ਹੁੰਦੇ ਹੋ ਤੁਸੀਂ, ਉਹ ਤੁਹਾਡੇ ਨਾਲ ਅੱਜ ਅਸੀਂ ਕਲੀਅਰ ਕਰਾਂਗੇ ਵੀ ਹਨਾ। ਕਾਫੀ ਟਾਈਮ ਤੋਂ ਅਸੀਂ ਐਕਟਿਵ ਨਹੀਂ ਰਹਿ ਪਾ ਰਹੇ ਆਪਣੇ ਚੈਨਲ ਤੇ ਹਨਾ, ਸੋਸ਼ਲ ਮੀਡੀਆ ਤੇ। ਤੇ ਤੁਸੀਂ ਸਾਰੇ ਰੀਜ਼ਨ ਪੁੱਛਦੇ ਹੋ, ਅੱਧਿਆਂ ਨੂੰ ਤਾਂ ਚਲੋ ਪਤਾ ਵੀ ਹੈ ਜਿਹੜੇ ਸਾਡੇ ਵਲੌਗਸ ਦੇਖਦੇ ਆ ਹਨਾ, ਤੇ ਅੱਧਿਆਂ ਨੂੰ ਨਹੀਂ ਪਤਾ ਹੈ ਹਨਾ, ਜਿਹੜੇ ਨਵੇਂ ਆਏ ਆ ਜਾਂ ਫਿਰ ਵਲੌਗ ਨਹੀਂ ਦੇਖੇ ਤੁਸੀਂ ਕਾਫੀ ਟਾਈਮ ਤੋਂ, ਤਾਂ ਫਿਰ ਆਪਾਂ ਅੱਜ ਤੁਹਾਡੇ ਨਾਲ ਉਹੀ ਗੱਲਾਂ ਬਾਤਾਂ ਕਰਾਂਗੇ ਕਿ ਨਹੀਂ channo ਜੀ?
ਹਾਂਜੀ।
ਤੇ ਹੋਰ ਠੀਕ ਠਾਕ ਹੋ?
ਹਾਂਜੀ।
ਤੇ ਹਾਂਜੀ channo ਜੀ, ਕੋਈ ਕਹਿਣਾ ਚਾਹੋਗੇ? ਪਹਿਲਾਂ ਤੁਸੀਂ ਕਹਿ ਲਓ।
ਨਹੀਂ, ਮੈਂ ਤਾਂ ਇਹ ਕਹਿਣਾ ਚਾਹੂੰਗੀ ਕਿ ਬਸ ਅੱਜ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਜਾਣਗੇ ਇਸ podcast 'ਚ। ਤੇ ਅੱਜ ਹੀ ਨਹੀਂ, ਆਪਾਂ ਇੱਕ ਨਿਊ ਚੀਜ਼ ਸ਼ੁਰੂ ਕਰ ਰਹੇ ਹਾਂ podcast. ਤੁਹਾਡੇ ਸਾਡੇ ਵਾਂਗੂ ਤੁਸੀਂ ਹੋਰ ਵੀ ਜਿਹਨਾਂ ਨੂੰ ਪਸੰਦ ਕਰਦੇ ਹੋ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਤੁਹਾਡੇ ਰੂਬਰੂ ਏਦਾਂ ਹੀ podcast ਬਣਾ ਕੇ। ਤੇ ਬਸ ਪਿਆਰ ਦਿੰਦੇ ਰਹੋ ਤੇ ਸਪੋਰਟ ਕਰਦੇ ਰਹੋ।
ਤੇ ਅੱਜ ਮੈਂ channo ਨੂੰ 10 ਕੁਐਸਚਨ ਪੁੱਛੂੰਗਾ, ਜਿਹਦੇ ਵਿੱਚ ਕੁਝ ਸਵਾਲ ਹੈ ਜਿਹੜੇ ਉਹ ਕਲੀਅਰ ਹੋ ਜਾਣਗੇ ਤੁਹਾਡੇ ਹਨਾ।
ਹਾਂਜੀ, ਤੁਹਾਡੇ ਵੱਲੋਂ ਪੁੱਛੇ ਗਏ ਸਵਾਲ ਜਿਹੜੇ ਉਹ ਮੈਨੂੰ ਇਹ ਪੁੱਛਣਗੇ।
ਹਾਂ channo, ਹਾਂ ਰੈਡੀ ਹੈ?
ਹਾਂਜੀ।
ਆ ਸੋਹਣੀ ਲੱਗ ਰਹੀ ਹੈ।
Thank you. ਤੁਸੀਂ ਵੀ ਸਮਾਰਟ ਲੱਗ ਰਹੇ ਹੋ।
ਠੀਕ ਹੈ, ਵੈਸੇ ਮੈਚਿੰਗ ਤਾਂ ਹੋਈ ਨਹੀਂ ਹੋਈ ਹੈ ਨਾ?
ਨਹੀਂ।
ਇਹ ਠੀਕ ਹੈ। ਚਲੋ, ਲੋਕਾਂ ਦੇ ਨਾ ਬਹੁਤ ਸਾਰੇ ਸਵਾਲ ਆ ਤੁਹਾਡੇ ਪ੍ਰਤੀ, ਤੁਸੀਂ ਵੀ ਰੀਡ ਕਰਦੇ ਹੋ, ਸ਼ਾਇਦ ਤੁਸੀਂ ਜਵਾਬ ਵੀ ਦਿੰਦੇ ਹੋ ਮੈਂ,
ਹਾਂਜੀ। ਹਾਂਜੀ, ਦਿੰਨੀ ਆ।
ਪਰ ਤੁਸੀਂ ਪੁੱਠੇ ਜਿਹੇ ਜਵਾਬ ਦਿੰਦੇ ਹੋ।
ਉਹ ਫਿਰ ਕਹਿੰਦੇ ਹੁੰਦੇ ਨਾ ਕਿ ਜਿੱਦਾਂ ਦਾ ਮੂੰਹ ਓਦਾਂ ਦੀ ਚਪੇੜ।
ਲੋਕੀ ਕਹਿੰਦੇ ਆ, ਤੁਸੀਂ ਸ਼ਾਇਦ ਦੇਖ ਵੀ ਰਹੇ ਹੋਵੋਗੇ, ਜਿਹੜੇ ਕਹਿੰਦੇ ਆ, ਕਹਿੰਦੇ channo ਬਹੁਤ ਫੁਕਰੀ ਆ। ਨੰਬਰ 1 ਸਵਾਲ,
ਫੁਕਰੀ ਵਾਲੀ ਕੋਈ ਗੱਲ ਨਹੀਂ। ਦੇਖੋ, ਇਹ ਤਾਂ ਨਜ਼ਰੀਏ ਦਾ ਹੁੰਦਾ ਨਾ ਸਾਰਾ ਅਸਰ ਕਿ ਆਪਾਂ ਜਿਹਨੂੰ ਜਿੱਦਾਂ ਦੀ ਨਜ਼ਰ ਨਾਲ ਦੇਖਾਂਗੇ, ਆਪਾਂ ਨੂੰ ਉੱਦਾਂ ਦਾ ਹੀ ਦਿਖਦਾ। ਹੁਣ ਰੱਬ ਤੇ ਸ਼ੈਤਾਨ ਆ, ਰੱਬ ਨੂੰ ਆਪਾਂ ਇੱਕ ਆਪਣਾ ਵੈਲ ਵਿਸ਼ਰ ਤੇ ਆਪਣਾ ਸਭ ਕੁਝ ਮੰਨ ਕੇ ਉਸ ਨਜ਼ਰੀਏ ਨਾਲ ਦੇਖਦੇ ਤਾਂ ਰੱਬ ਸਾਡੇ ਲਈ ਰੱਬ ਆ, ਤੇ ਸ਼ੈਤਾਨ ਨੂੰ ਆਪਾਂ ਪਹਿਲਾਂ ਹੀ ਮਾਇੰਡ 'ਚ ਸੈੱਟ ਬਿਠਾਇਆ ਹੁੰਦਾ ਕਿ ਸ਼ੈਤਾਨ ਏਦਾਂ ਕਰਦਾ, ਏਦਾਂ ਆ, ਇਹ ਸ਼ੈਤਾਨ ਆ, ਤੇ ਉਹ ਆਪਾਂ ਨੂੰ ਸ਼ੈਤਾਨ ਹੀ ਦਿਖਦਾ ਆ, ਹਨਾ। ਏਦਾਂ ਹੀ ਇਨਸਾਨਾਂ 'ਚ ਹੁੰਦਾ। ਆਪਾਂ ਚੰਗੇ ਇਨਸਾਨ ਨੂੰ ਜੇ ਚੰਗੇ ਨਜ਼ਰੀਏ ਨਾਲ ਦੇਖਾਂਗੇ ਤਾਂ ਉਹ ਆਪਾਂ ਨੂੰ ਚੰਗਾ ਲੱਗੂ, ਜੇ ਮਾੜੇ ਇਨਸਾਨ ਨੂੰ ਚੰਗੇ ਨਜ਼ਰੀਏ ਨਾਲ ਦੇਖੀਏ ਤਾਂ ਉਹ ਵੀ ਚੰਗਾ ਲੱਗੂਗਾ। ਇਹ ਨਜ਼ਰੀਏ ਦਾ ਹੁੰਦਾ। ਬਾਕੀ ਫੁਕਰੀ ਵਾਲੀ ਕੋਈ ਗੱਲ ਨਹੀਂ ਹੈਗੀ। ਮੇਰਾ ਕੁਛ ਨੇਚਰ ਏਦਾਂ ਦਾ ਆ ਕਿ ਮੈਂ ਕਈ ਵਾਰ ਬੋਲਦੀ, ਮੇਰੇ ਫੇਸ ਐਕਸਪ੍ਰੈਸ਼ਨ ਆਟੋਮੈਟਿਕਲੀ ਏਦਾਂ ਦੇ ਬਣਦੇ, ਲੋਕਾਂ ਨੂੰ ਲੱਗਦਾ ਸ਼ਾਇਦ ਓਵਰ ਐਕਟਿੰਗ ਕਰਕੇ ਬੋਲਦੀ ਹੈ ਨਾ। ਏਦਾਂ ਦਾ ਕੁਛ ਨਹੀਂ ਆ। ਜਿਹੜੇ ਤਾਂ ਮੈਨੂੰ ਬਹੁਤ ਨਜ਼ਦੀਕ ਤੋਂ ਜਾਣਦੇ, ਉਹਨਾਂ ਨੂੰ ਮੇਰਾ ਸੁਭਾਅ, ਮੇਰਾ ਨੇਚਰ ਦਾ ਪਤਾ ਹੈ।
ਬਹੁਤ ਵਧੀਆ, ਬਹੁਤ ਵਧੀਆ ਐਕਸਪਲੇਨ ਕੀਤਾ, ਸ਼ਾਇਦ ਤੁਸੀਂ ਸਮਝ ਵੀ ਗਏ ਹੋਵੋਗੇ, ਹਨਾ। ਤੇ ਨੰਬਰ 2, channi ਨਾਲ ਕਹਿੰਦੇ channo ਨੇ channi ਨਾਲ ਵਿਆਹ ਫੇਮ ਲਈ ਕਰਾਇਆ।
ਦੇਖੋ, ਜੇ ਫੇਮ ਦੀ ਗੱਲ ਹੁੰਦੀ ਤਾਂ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਮਤਲਬ ਕਿ ਪਰਸਨ ਸੀ ਹਨਾ ਟਿਕਟੋਕ ਤੇ ਜਿਹਨਾਂ ਨੂੰ ਮੈਂ ਦੇਖਦੀ ਸੀ। ਗੱਲ ਹੁੰਦੀ ਹੈ ਇੱਕ ਪਿਆਰ ਦੀ, ਕਿਸੇ ਨੂੰ ਦੇਖ ਕੇ ਇੱਕ ਲਵ ਐਟ ਫਸਟ ਸਾਈਟ ਜਿਹੜਾ ਹੁੰਦਾ, ਉਹ ਕਿਸੇ ਕਿਸੇ ਲਈ ਫੀਲਿੰਗ ਹੁੰਦੀ ਆ, ਹਰ ਕਿਸੇ ਲਈ ਨਹੀਂ, ਹਨਾ। ਇਹਨਾਂ 'ਚ ਜਦੋਂ ਮੈਂ ਇਹਨਾਂ ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸੂੰਗੀ ਕਿ ਮੈਨੂੰ ਪਿਆਰ ਹੀ ਇਹਨਾਂ ਨਾਲ ਉਦੋਂ ਹੋਇਆ ਜਦੋਂ ਇਹਨਾਂ ਦੀ ਇੰਟਰਵਿਊਜ਼ ਦੇਖੀ। ਉਹਨਾਂ 'ਚ ਮੈਨੂੰ ਪਤਾ ਚੱਲਿਆ ਕਿ ਇਹਨਾਂ ਦੇ ਮੰਮਾ ਨਹੀਂ ਆ, ਪਾਪਾ ਹੈ, ਭੈਣਾਂ ਵਿਆਹੀਆਂ ਹੋਈਆਂ ਤੇ ਇਹ ਕਿਵੇਂ ਦੇ ਹਾਲਾਤ ਕੱਟ ਰਹੇ ਆ, ਹਨਾ। ਮੈਂ ਕਿ ਸਿਰਫ ਇੱਕ ਫੇਮ, ਇੱਕ ਨਾਮ ਸੀਗਾ ਉਹਨਾਂ ਦਾ ਟਿਕਟੋਕ ਤੇ, ਬਾਕੀ ਉਸ ਤੋਂ ਇਲਾਵਾ ਦੌਲਤ ਸ਼ੋਹਰਤ ਕੁਛ ਨਹੀਂ ਸੀ। ਤੇ ਮੈਂ ਚਾਹੁੰਦੀ ਸੀ ਕਿ ਮੈਂ ਇਹੋ ਜਿਹੇ ਪਰਸਨ ਦੀ ਲਾਈਫ 'ਚ ਜਾਵਾਂ, ਉਹਦੇ ਨਾਲ ਰਿਸ਼ਤਾ ਜੋੜਾਂ ਕਿ ਜਿਹਨੂੰ ਰੀਅਲ 'ਚ ਪਿਆਰ ਦਾ ਮਤਲਬ ਪਤਾ ਹੋਵੇ, ਨੀਡ ਹੋਵੇ, ਔਰ ਇਹਨਾਂ ਨੂੰ ਪਿਆਰ ਹੀ ਚਾਹੀਦਾ ਸੀਗਾ। ਮੈਂ ਕਿ ਲੋਕਾਂ ਨੂੰ ਫੁਕਰੀ ਨਹੀਂ ਸੀ ਮਾਰਦੇ ਹਨਾ, ਵੀਡੀਓਜ਼ 'ਚ ਉਹ ਹੀ ਦਿਖਾਉਂਦੇ ਸੀ ਜੋ ਸੀਗੇ, ਕੋਈ ਮੈਂ ਕਿ ਫੇਕ ਨਹੀਂ ਸੀ ਇਹਨਾਂ 'ਚ। ਬਾਕੀ ਫੇਮ ਦਾ ਕੋਈ ਏਦਾਂ ਦਾ ਨਹੀਂ ਹੁੰਦਾ।
ਬਹੁਤ ਵਧੀਆ।
ਫੇਮ ਤਾਂ ਮੈਂ ਵੀ ਜੇ ਵੀਡੀਓਜ਼ ਹਨਾ ਕੁਛ ਵੀ ਕੰਟੈਂਟ ਲੈ ਕੇ ਆਂਦੀ, ਚੱਲ ਜਾਂਦਾ, ਮੇਰਾ ਉੱਦਾਂ ਹੀ ਨਾਮ ਹੋ ਜਾਂਦਾ।
ਹੋ ਸਕਦਾ ਸੀ ਬਾਈ, ਇਹ ਗੱਲ ਇਹਦੀ ਪੱਕੀ ਹੈ, ਗੱਲ ਨਹੀਂ ਉਹਨੂੰ ਪੂਰੀ ਕਰਦੇ ਆ। ਤੇ ਤੀਸਰਾ ਸਵਾਲ channo, ਤੂੰ ਬੱਚਿਆਂ ਨੂੰ ਨਹੀਂ ਚੱਕਦੀ, ਨਾ ਬੱਚਿਆਂ ਨੂੰ ਸਾਂਭਦੀ ਐ, ਸਾਰੀ ਦਿਹਾੜੀ ਕਿਤੇ ਘੁੰਮਣ ਜਾਈਦਾ ਤਾਂ ਆਪਣੇ ਸਹੁਰਾ ਸਾਹਿਬ ਨੂੰ ਚੁਕਾਏ ਹੁੰਦੇ ਆ, ਇਹ ਤੇਰੇ ਤੇ ਬਲੇਮ ਲੱਗਦੇ ਆ।
ਇਹ ਬਲੇਮ ਇਸ ਲਈ ਲੱਗਦੇ ਕਿਉਂਕਿ ਲੋਕੀ ਜਿੰਨਾ ਕੁ ਦੇਖਦੇ ਆ ਉਨੇ ਕੁ ਹੀ ਸੱਚ ਮੰਨਦੇ ਆ, ਹਨਾ। ਸਾਰਿਆਂ ਨੂੰ ਪਤਾ ਕਿ ਸਾਡਾ ਵਰਕ ਆ ਸੋਸ਼ਲ ਮੀਡੀਆ ਤੇ ਹਨਾ, ਆਪਣੀ ਲਾਈਫ ਨੂੰ ਜਿਹੜਾ ਆ ਉਹ ਦਿਖਾਉਣ ਦਾ ਤੇ ਘੁੰਮਣ ਫਿਰਨ ਜਾਂਦੇ ਆ, ਨਵੀਂ ਨਵੀਂ ਚੀਜ਼ਾਂ ਐਕਸਪਲੋਰ ਕਰਨ ਦਾ ਸਾਨੂੰ ਸ਼ੌਂਕ ਆ। ਜਦੋਂ ਅਸੀਂ ਕੈਮਰਾ ਹੈਂਡ 'ਚ ਫੜਿਆ ਹੁੰਦਾ, ਉਸ ਟਾਈਮ ਜਿਹੜੇ ਮੇਰੇ ਬੱਚੇ ਹੁੰਦੇ ਆ ਉਹ ਡੈਡੀ ਕੋਲ ਹੁੰਦੇ ਆ। ਔਰ ਸਭ ਤੋਂ ਪਹਿਲੀ ਗੱਲ ਇਹ, ਮੇਰੇ ਬੱਚੇ ਮੇਰੇ ਤੋਂ ਵੀ ਜ਼ਿਆਦਾ ਆਪਣੇ ਦਾਦੇ ਦਾ ਕਰਦੇ।
ਹਾਲਾਂਕਿ ਸਾਡੇ ਆਂਢ ਗੁਆਂਢ 'ਚ ਜਿੰਨੇ ਆ ਉਹ ਮੇਰੇ ਡੈਡੀ ਨੂੰ ਛੇੜਦੇ ਆ ਕਿ ਅਸਲੀ ਮਾਤਾ channo ਦੇ ਬੱਚਿਆਂ ਦੀ ਤੂੰ ਆ। ਡੈਡੀ ਨੂੰ ਐਵੇਂ ਕਹਿੰਦੇ ਆ ਕਿ ਅਗਰ ਘਰ ਵੀ ਹੋਈ ਆ, ਬਾਹਰ ਹੀ ਨਹੀਂ, ਘਰ ਵੀ ਮੇਰੇ ਬੱਚੇ ਡੈਡੀ ਦਾ ਜ਼ਿਆਦਾ ਕਰਦੇ ਆ। ਸਾਨੂੰ ਦੋਨਾਂ ਨੂੰ ਇੰਨਾ ਨਹੀਂ ਉਹ ਪੁੱਛਦੇ। ਏਕਮ ਬੱਚਾ ਚਲੋ ਭੁੱਖ ਲੱਗੀ ਹੁੰਦੀ ਉਦੋਂ ਹੀ ਮੇਰੇ ਕੋਲ ਆਉਂਦਾ, ਨਹੀਂ ਤਾਂ ਦਾਦੇ ਕੋਲ। ਹੁਣ ਇਸ ਟਾਈਮ ਵੀ ਆਪਣੇ ਦਾਦੇ ਨਾਲ ਮਸਤ ਆ। ਮੈਂ ਉਹਨੂੰ ਫੜ ਰਹੀ ਸੀ ਕਿ ਮੈਂ ਰੋਟੀ ਖਿਲਾ ਦੇਵਾਂ, ਫਿਰ ਆਪਾਂ podcast ਕਰਨਾ ਆ ਤੇ ਟਾਈਮ ਲੱਗ ਜਾਣਾ, ਤੇ ਨਹੀਂ ਇਸ ਟਾਈਮ ਵੀ ਉਹਨਾਂ ਕੋਲ ਆ। ਬਾਕੀ ਹੁਣ ਬਜ਼ੁਰਗ ਹੁੰਦੇ ਜਿਹੜੇ ਘਰ ਦੇ ਬੱਚੇ ਉਹਨਾਂ ਦੀ ਲਾਠੀ ਹੁੰਦੇ ਆ, ਹਨਾ, ਤੇ ਬਜ਼ੁਰਗਾਂ ਨੇ ਬੱਚਿਆਂ ਨਾਲ ਹੀ ਟਾਈਮ ਸਪੈਂਡ ਕਰਨਾ, ਕਿਉਂਕਿ ਉਹਨਾਂ ਦਾ ਹੁਣ ਟਾਈਮ ਉਸ ਦੌਰ 'ਚ ਆ ਗਿਆ ਜਦੋਂ ਖੁਦ ਬੱਚਿਆਂ ਨਾਲ ਬੱਚੇ ਬਣ ਜਾਂਦੇ ਆ।
ਇਹ ਤਾਂ ਹੈ, ਸਹੀ ਗੱਲ ਹੈ।
ਤੇ ਬਾਕੀ ਜਿੰਨਾ ਤੁਸੀਂ ਕੈਮਰੇ 'ਚ ਦੇਖਦੇ ਹੋ ਉਹੀ ਸੱਚ ਨਹੀਂ ਹੁੰਦਾ। ਜਦੋਂ ਵੀਡੀਓ ਸ਼ੂਟ ਕਰਨੀ ਕੋਈ ਕੰਮ ਹੈ, ਉਸ ਟਾਈਮ ਡੈਡੀ ਕੋਲ ਹੁੰਦੇ ਬੱਚੇ, ਬਾਕੀ ਅਸੀਂ ਬਾਰੀ-ਬਾਰੀ ਚੱਕਦੇ ਰਹੇ ਆ, ਏਦਾਂ ਦੀ ਕੋਈ ਗੱਲ ਨਹੀਂ ਆ।
ਨੰਬਰ ਮੰਨ ਲਓ 3 ਸਵਾਲ ਹੋ ਗਏ, 3 ਹੋ ਗਏ, 4 ਹੋ ਗਏ।
ਜੀ। ਤਿੰਨ।
ਚੱਲ ਵਧੀਆ ਗੱਲ ਹੈ। 3 ਸਵਾਲ ਜਿਹੜੇ ਮੈਂ ਪੁੱਛੇ ਬਹੁਤ ਵਧੀਆ ਤੂੰ ਐਕਸਪਲੇਨ ਕੀਤੇ। ਚਲੋ ਤੇ ਹੋਰ ਵੀ ਮੈਂ ਤੈਨੂੰ ਪੁੱਛਦਾ ਹੁਣ ਸਵਾਲ ਵੀ ਸਭ ਤੋਂ ਜ਼ਿਆਦਾ ਮੈਂ ਇੱਕ ਕਮੈਂਟ ਬਹੁਤ ਰੀਡ ਕਰਦਾ ਹੁੰਦੇ ਵੀ channo ਆਪਣੀ ਮੰਮੀ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੀ ਹੈ, ਵੀ ਲੋਕੀ ਇਹ ਗੱਲ ਕਹਿੰਦੇ ਆ।
ਦੇਖੋ, channo ਹੀ ਨਹੀਂ, ਦੁਨੀਆ ਤੇ ਜਿੰਨੇ ਵੀ ਬੱਚੇ ਆ ਹਰ ਕੋਈ ਆਪਣੇ ਪੇਰੈਂਟਸ ਨੂੰ ਬਹੁਤ ਪਿਆਰ ਕਰਦਾ, ਜਿਹਨੇ ਸਾਨੂੰ ਇਸ ਦੁਨੀਆ ਤੇ ਲਿਆਂਦਾ, ਇਸ ਦੁਨੀਆ ਨੂੰ ਦਿਖਾਇਆ ਆ, ਹਨਾ। ਤੇ ਮਾਂ ਲਈ ਤਾਂ ਓਦਾਂ ਵੀ ਦਿਲ 'ਚ ਹਰ ਕਿਸੇ ਦੇ ਹਮੇਸ਼ਾ ਰਿਸਪੈਕਟ ਤੇ ਪਿਆਰ ਬਣਿਆ ਹੀ ਰਹਿੰਦਾ। ਮਾਂ ਇੱਕ ਸ਼ਬਦ ਹੀ ਐਸਾ ਆ, ਕਹਿੰਦੇ ਨੀ ਆ ਕਿ ਰੱਬ ਵੀ ਜੈਲਸ ਕਰਦਾ ਹੈ ਮਾਂ ਮਾਏ ਤੈਨੂੰ ਬਣਾ ਕੇ ਨੀ, ਤੇ ਹਨਾ। ਮੰਮਾ ਮੇਰੇ ਇੱਕ ਤਾਂ ਸਭ ਤੋਂ ਵੱਡੀ ਅਟੈਚਮੈਂਟ ਦਾ ਪਿਆਰ ਦਾ ਕਾਰਨ ਹੈ ਮੇਰੀ ਓਦਾਂ ਮੰਮਾ ਨਾਲ ਲੜਾਈ ਹੁੰਦੀ, ਫੋਨ ਉਹਨਾਂ ਦਾ ਆਉਂਦਾ, ਮੈਂ ਛੇਤੀ ਚੱਕਦੀ ਨੀ, ਬੱਚਿਆਂ 'ਚ ਬਿਜ਼ੀ ਹੁੰਨੀ, ਜਾਂ ਮੈਂ ਝੂਠ ਕਿਉਂ ਬੋਲਾਂ, ਮੈਂ ਫੋਨ ਤੇ ਗੇਮ ਖੇਲਦੀ ਹਾਂ ਤਾਂ ਕਰਕੇ ਥੋੜਾ। ਤੇ ਵੈਸੇ ਮੰਮਾ ਲਈ ਦਿਲ 'ਚ ਬਹੁਤ ਪਿਆਰ ਆ, ਕਿਉਂਕਿ ਮੈਂ ਜਦੋਂ ਦੀ ਮੈਂ ਆਪਣੀ ਹੋਸ਼ ਸੰਭਾਲੀ ਆ ਪਾਪਾ ਤੋਂ ਬਿਨਾਂ ਹੀ ਦੁਨੀਆ ਦੇਖੀ ਆ, ਮੰਮੀ ਦੇ ਹੱਥ ਫੜ ਕੇ, ਤੇ ਮੇਰੀ ਮਾਂ ਨੇ ਹੀ ਮੈਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਵੱਡਾ ਕੀਤਾ, ਹਨਾ। ਸਭ ਰੀਝਾਂ ਅੱਜ ਤੱਕ ਵੀ ਉਹ ਆਪਣਾ ਆਪ ਛੱਡ ਕੇ ਮੇਰਾ ਦੇਖਦੇ ਆ, ਮੇਰੇ ਬੱਚਿਆਂ ਨੂੰ ਹੁਣ ਦੇਖਦੇ ਆ। ਤੇ ਬਸ ਮਾਂ ਲਈ ਤਾਂ ਕੋਈ ਵਰਡ ਹੀ ਨਹੀਂ ਮੈਂ ਐਕਸਪਲੇਨ ਕਰ
ਦਰਜਾ ਹੈ ਉਹ ਆਪਾਂ ਕਿਸੇ ਨਾਲ ਕੰਪੈਰੀਜ਼ਨ ਨਹੀਂ ਕਰ ਸਕਦੇ, ਕਿਉਂਕਿ ਮਾਂ-ਬਾਪ ਪਰਮਾਤਮਾ ਕਹਿੰਦੇ ਨਹੀਂ ਹਰ ਘਰ 'ਚ ਨਹੀਂ ਜਾ ਸਕਦਾ ਸੀ, ਤਾਂ ਕਰਕੇ ਉਹਨੇ ਮਾਂ ਬਣਾਈ ਹਨਾ।
ਮਾਂ ਬਣਾਈ।
ਤੇ ਪਰਮਾਤਮਾ ਕਿਸੇ ਨੂੰ ਸਜ਼ਾ ਵੀ ਨਹੀਂ ਦੇ ਸਕਦਾ ਸੀ, ਤਾਂ ਕਰਕੇ ਉਹਨੇ ਘਰ ਵਾਲੀ ਬਣਾਈ। ਉਹਨਾਂ ਨੂੰ ਵੀ ਮੌਕਾ ਦਈਏ ਵੀ channo ਵੀ ਕੁਛ ਪੁੱਛੇ ਤਾਂ ਮੈਂ ਵੀ ਦੱਸਣ ਜੋਗਾ ਹੋਵਾਂ ਹਨਾ। channo ਤੂੰ ਵੀ ਪੁੱਛ ਮੈਨੂੰ।
ਮੇਰੇ ਸਵਾਲ ਇਹਨਾਂ ਤੇ ਲਈ ਕੋਈ ਨਹੀਂ ਆ। ਮੈਂ ਜੋ ਮੈਂ ਕਮੈਂਟ ਤੁਹਾਡੇ ਰੀਡ ਕਰਦੀ ਹਾਂ, ਜਿਵੇਂ ਇੰਸਟਾ ਤੇ ਖਾਸ ਕਰ ਜ਼ਿਆਦਾ ਵਲੋਗਿੰਗ 'ਚ ਮੈਂ ਹਮੇਸ਼ਾ ਦੇਖਿਆ ਬਹੁਤ ਸੋਹਣੇ ਕਮੈਂਟ ਆਏ ਹੁੰਦੇ ਆ, ਕਦੀ ਮੈਂ ਬੈਡ ਕਮੈਂਟ ਨਹੀਂ ਦੇਖਿਆ ਇਹਨਾਂ ਦੇ। ਮੈਂ ਕਿ ਇੰਸਟਾ ਆਈਡੀ ਤੇ ਸਭ ਤੋਂ ਜ਼ਿਆਦਾ ਬੈਡ ਕਮੈਂਟ ਆਏ ਹੁੰਦੇ ਆ ਕਈ ਵੀਡੀਓਜ਼ ਤੇ ਦੇਖੇ। ਜਿਵੇਂ ਕਿ ਸਭ ਤੋਂ ਪਹਿਲਾ ਸਵਾਲ ਇਹ ਹੈ, ਲੋਕੀ ਕਮੈਂਟ ਕਰਦੇ ਆ ਕਿ ਇੱਕ ਵੀਡੀਓ ਆਪਾਂ ਪਾਈ ਸੀ, ਪਾਪਾ ਸੀ ਆਪਣੇ ਪਿੱਛੇ ਖੜੇ, ਡੈਡੀ, ਤੇ ਉਸ ਵੀਡੀਓ 'ਚ ਮੈਨੂੰ ਹੱਗ ਕਰ ਰਹੇ ਸੀ, ਤਾਂ ਉੱਥੇ ਤੁਹਾਨੂੰ ਬੜੇ ਜਣਿਆਂ ਨੇ ਬੈਡ ਕਮੈਂਟ ਕੀਤੇ ਆ ਕਿ ਪਤੰਦਰਾ ਸ਼ਰਮ ਕਰ ਲੈ, ਪਿੱਛੇ ਬਾਪੂ ਖੜਾ। ਕੋਈ ਕਹਿ ਰਿਹਾ ਕਿ ਇਹਨਾਂ ਨੇ ਸ਼ਰਮ ਵੇਚ ਕੇ ਖਾਧੀ ਹੈ, ਇਹਨਾਂ ਨੂੰ ਕੀ, ਇਹਨਾਂ ਨੂੰ ਤਾਂ ਵਿਊਜ਼ ਤੱਕ ਮਤਲਬ ਹੈ।
ਕੋਈ ਦਿੱਕਤ ਵਾਲੀ ਗੱਲ ਨਹੀਂ, ਉਹ ਚੀਜ਼ ਨੂੰ ਨਾ ਮੈਂ ਐਕਸਪਲੇਨ ਕਰਨਾ ਚਾਹੁੰਦਾ ਹਾਂ। ਮੈਂ ਬਸ ਸਾਡੀ ਨਿਗਾਹ 'ਚ, ਮੇਰੇ ਡੈਡੀ ਦੀ ਨਿਗਾਹ 'ਚ ਅਸੀਂ ਠੀਕ ਹੈ, ਓਕੇ ਦੀ ਰਿਪੋਰਟ ਹੈ, ਕੋਈ ਸ਼ਰਮ ਵਾਲੀ ਗੱਲ ਨਹੀਂ ਹੈ। ਦੂਸਰਾ ਸਵਾਲ।
ਦੂਸਰਾ ਸਵਾਲ ਇਹ ਹੈ ਕਿ ਜਿਵੇਂ ਕਿ ਤੁਸੀਂ ਹੁਣੀ ਫਿਫਥ ਕੁਐਸਚਨ ਮੈਨੂੰ ਕਰਕੇ ਹਟੇ ਸੀਗੇ ਹਨਾ, ਕਿ ਜੋ ਲੋਕਾਂ ਨੇ ਕਮੈਂਟ ਕੀਤੇ ਹੋਏ ਆ ਉਸਦੇ ਅਕੋਰਡਿੰਗ ਹੀ ਹੈ ਉਹ, ਜਿਵੇਂ ਕਿ ਲੋਕਾਂ ਨੇ ਤੁਹਾਨੂੰ ਕਮੈਂਟ ਕੀਤੇ ਹੋਏ ਆ ਕਿ ਤੂੰ ਜਨਾਨੀ ਪਿੱਛੇ ਲੱਗ ਚੁੱਕਾ, ਆਪਣੀ ਭੈਣਾਂ ਨੂੰ ਭੁੱਲ ਗਿਆ, ਜਨਾਨੀਆਂ ਤਾਂ ਘਰ 'ਚ ਪੁਆੜ ਪਵਾਉਂਦੀਆਂ ਹੀ ਹੁੰਦੀਆਂ ਆ। ਇਹ ਉਸ ਟਾਈਮ ਦੀ ਗੱਲ ਹੈ ਜਿਸ ਟਾਈਮ ਆਪਣੀ ਲੜਾਈ ਹੋਈ ਸੀ ਤੇ ਰੱਖੜੀਆਂ ਸੀਗੀਆਂ, ਤੁਹਾਡੀ ਰੋ ਕੇ ਤੁਸੀਂ ਵੀਡੀਓ ਪਾਈ ਸੀ ਰੱਖੜੀਆਂ ਤੇ ਉਸ ਟਾਈਮ।
ਉਹ ਦੇਖੋ, ਚਲੋ ਜੇ ਮੈਂ ਰੋਇਆ ਸੀ ਨਾ, ਸਭ ਨੂੰ ਹੁੰਦਾ ਹੈ ਫੀਲ, ਕਿਉਂਕਿ ਭੈਣ ਭਰਾਵਾਂ ਦਾ ਰਿਸ਼ਤਾ ਹੁੰਦਾ ਹੈ ਹਨਾ, ਉਹਦੇ 'ਚ ਮੇਰੀਆਂ ਭੈਣਾਂ ਨੋਹਾਂ ਨਾਲੋਂ ਕਦੇ ਮਾਸ ਨਹੀਂ ਹਨਾ ਅੱਡ ਹੁੰਦਾ। ਇਹ ਕਹਾਵਤਾਂ ਸਿਆਣਿਆਂ ਨੇ ਕਹੀਆਂ ਹੋਈਆਂ ਵੀ ਮੇਰੀਆਂ ਭੈਣਾਂ ਨਾਲ ਮੰਨ ਲਓ ਵੀ ਜੇ ਉਹਨਾਂ ਨੂੰ ਲੱਗਦਾ ਹੈ ਹਨਾ ਵੀ ਯਾਰ ਲੋਕਾਂ ਨੂੰ ਲੱਗਦਾ ਹੈ ਹਨਾ ਵੀ channi ਨੇ ਜਨਾਨੀ ਪਿੱਛੇ ਲੱਗ ਕੇ ਸਾਨੂੰ ਛੱਡਤਾ, ਜਾਂ ਲੋਕਾਂ ਨੂੰ ਲੱਗਦਾ ਵੀ ਇਹਨੇ ਆਪਣੀਆਂ ਭੈਣਾਂ ਨੂੰ ਛੱਡਤਾ, ਇੱਦਾਂ ਦਾ ਕੁਛ ਨਹੀਂ ਹੈ। ਦੇਖੋ, ਇਹ ਮੇਰੇ ਲਾਈਫ ਦਾ ਇੱਕ ਪਾਰਟ ਆ ਹਨਾ, ਜਿਹੜੇ ਆਪਣਾ ਘਰ ਛੱਡ ਕੇ ਆਈ ਹੋਈ ਆ ਤੇ ਮੇਰੇ ਲਈ ਇਹਨੇ ਸਭ ਕੁਝ ਕੀਤਾ, ਗਰੀਬੀ ਵੀ ਕੱਟੀ ਹੈ ਮੈਨੂੰ ਹਨਾ, ਮੰਨ ਲਓ ਵੀ ਇਹਨੇ ਪੂਰਾ ਸਾਥ ਦਿੱਤਾ, ਸਪੋਰਟ ਕੀਤਾ ਹਨਾ। ਸੋ ਕੋਈ ਇੱਦਾਂ ਦੀ ਗੱਲ ਨਹੀਂ ਹੈ, ਕਿਉਂਕਿ ਲਾਈਫ 'ਚ ਨਾ ਮੈਂ ਮੰਨਦਾ ਵੀ ਸਾਰੇ ਰਿਸ਼ਤੇ ਜ਼ਰੂਰੀ ਹੈ, ਪਰ ਇੱਕ ਲਾਈਫ ਪਾਰਟਨਰ ਦਾ ਹੋਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਮੇਰੇ ਹਿਸਾਬ ਨਾਲ, ਕਿਉਂਕਿ ਉਹੀ ਇੱਕ ਦੂਸਰੇ ਦੇ ਨਾਲ ਖੜ੍ਹ ਸਕਦੇ ਆ ਹਨਾ। ਕਿਉਂਕਿ ਮੇਰੀਆਂ ਭੈਣਾਂ ਉਹ ਆਪਣੇ ਸਹੁਰਿਆਂ 'ਚ ਬਹੁਤ ਖੁਸ਼ ਹੈ ਤੇ ਮੈਂ ਤਾਂ ਦੁਆ ਵੀ ਕਰਦਾ ਵੀ ਉਹ ਖੁਸ਼ ਰਹਿਣ, ਤੇ ਵੀ ਮੈਂ ਕਦੇ ਉਹਨਾਂ ਬਾਰੇ ਮਾੜਾ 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 ਨਹੀਂ ਸੋਚਦਾ ਹਨਾ। ਤੇ ਉਹ ਮੇਰੇ ਲਈ ਜੋ ਥਿੰਕਿੰਗ ਰੱਖਦੇ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈ, ਉਹ ਉਹਨਾਂ ਦੀ ਸੋਚ ਹੈ ਮੇਰੀਆਂ ਭੈਣਾਂ ਦੀ, ਜਾਂ ਫਿਰ ਲੋਕਾਂ ਦੀ ਸੋਚ ਹੈ। ਮੇਰੇ ਲਈ ਉਹ ਮੇਰੀਆਂ ਭੈਣਾਂ ਹਮੇਸ਼ਾ ਰਹਿਣਗੀਆਂ, ਮੈਂ ਕੈਮਰੇ ਦੇ ਸਾਹਮਣੇ ਕਹਿ ਰਿਹਾ, ਕਿਉਂਕਿ ਨੋਹਾਂ ਨਾਲੋਂ ਮਾਸ ਅੱਡ ਨਹੀਂ ਹੁੰਦਾ। ਸਾਡੀ ਲੜਾਈ ਹਮੇਸ਼ਾ ਚੱਲਦੀ ਵੀ ਰਹਿਣੀ ਹੈ ਹਨਾ, ਅਸੀਂ ਇੱਕ ਦੂਸਰੇ ਨਾਲ ਲੜਨਾ ਵੀ ਹੈ ਤੇ ਸਾਨੂੰ ਪਿਆਰ ਵੀ ਹੈ ਇੱਕ ਦੂਸਰੇ ਨਾਲ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਤੇ channo ਜੋ ਉਹਦੀ ਅਹਿਮੀਅਤ ਹੈ ਮੇਰੇ ਨਾਲ ਉਹ ਰਹੂਗੀ। ਕੋਈ ਮੈਂ ਕਿਸੇ ਪਿੱਛੇ ਲੱਗ ਕੇ ਕਿਸੇ ਨੂੰ ਛੱਡਣ ਵਾਲਾ ਨਹੀਂ, ਨਾ ਮੈਂ ਭੈਣਾਂ ਪਿੱਛੇ ਲੱਗ ਕੇ ਆਪਣੀ ਘਰ ਵਾਲੀ ਨੂੰ ਛੱਡ ਸਕਦਾ, ਨਾ ਮੈਂ ਘਰ ਵਾਲੀ ਪਿੱਛੇ ਲੱਗ ਕੇ ਆਪਣੀਆਂ ਭੈਣਾਂ ਨੂੰ ਛੱਡ ਸਕਦਾ ਹਨਾ। ਇੱਕ ਜਗ੍ਹਾ ਹੁੰਦੀ ਹੈ, ਇੱਕ ਮੰਨ ਲਓ ਵੀ ਉਹ ਹੁੰਦਾ ਹੈ, ਕਿਉਂਕਿ ਮੇਰੇ ਨਾਲ ਮੈਨੂੰ ਪਤਾ ਵੀ ਹੁਣ ਜਿਹੜੇ ਇੱਕ ਮੈਂ ਇਹ ਮੇਰੇ ਫੈਮਿਲੀ ਇਸ ਟਾਈਮ channo ਹੈ ਹਨਾ, ਮੇਰੇ ਡੈਡੀ ਆ, ਮੇਰੇ ਬੱਚੇ ਆ, ਇਹਨਾਂ ਨਾਲ ਮੈਂ ਜ਼ਿੰਦਗੀ ਕੱਟਣੀ ਆ। ਸੋ ਕੋਈ ਇੱਦਾਂ ਦੀ ਗੱਲ ਨਹੀਂ ਹੈ, ਨਾ ਮੇਰੀਆਂ ਭੈਣਾਂ ਇਹ ਕੁਛ ਸੋਚਦੀਆਂ, ਜੇ ਸੋਚਦੀਆਂ ਹੋਣਗੀਆਂ ਤਾਂ ਉਹ ਉਹਨਾਂ 'ਤੇ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਨਾ। ਮੇਰਾ ਰੱਬ ਜਾਣਦਾ ਹੈ ਵੀ ਮੇਰੇ ਦਿਲ 'ਚ ਕੀ ਉਹਨਾਂ ਦੀ ਇੱਜ਼ਤ ਹੈ ਤੇ ਹਮੇਸ਼ਾ ਰਹੂਗੀ। ਮੈਂ ਆਉਂਦਾ ਨਹੀਂ, ਮੈਨੂੰ ਪਤਾ, ਮੈਂ ਉਹਨਾਂ ਕੋਲ ਜਾਂਦਾ ਨਹੀਂ ਕਈ ਵਾਰ ਹਨਾ, ਕਿਉਂਕਿ ਇਸ ਟਾਈਮ ਨਾ ਜ਼ਿੰਮੇਵਾਰੀਆਂ ਪੈ ਜਾਂਦੀਆਂ ਬੰਦੇ ਦੇ ਜਦੋਂ ਬੰਦੇ ਦਾ ਵਿਆਹ ਹੋ ਜਾਂਦਾ, ਤੇ ਕੁਝ ਗੱਲਾਂ ਵੀ ਐਸੀਆਂ ਹੋ ਜਾਂਦੀਆਂ ਏ ਵੀ ਜਿਨ੍ਹਾਂ ਕਰਕੇ ਬੰਦੇ ਨੂੰ ਸੋਚਣਾ ਵੀ ਪੈ ਜਾਂਦਾ ਏ, ਹਨਾ, ਵੀ ਹੁੰਦੀਆਂ ਬਹੁਤ ਪਰਸਨਲ ਗੱਲਾਂ ਹੁੰਦੀਆਂ। ਮੈਂ ਚਾਹੁੰਦਾ ਹੁੰਦਾ ਵੀ ਹਨਾ ਚਲੋ ਕੁਝ ਗੱਲਾਂ ਆਪਾਂ ਨਾ ਵੀ ਕਰੀਏ। ਅਗਲਾ ਕੁਐਸਚਨ।
ਕੁਐਸਚਨ ਤੇ ਲਾਸਟ ਕੁਐਸਚਨ ਤੁਹਾਡਾ ਇਹ ਆ ਕਿ ਲੋਕੀ ਤੁਹਾਨੂੰ ਜਿਵੇਂ ਹੁਣ ਬਹੁਤ ਕਈ ਵਾਰ ਰੰਗ ਰੂਪ ਨੂੰ ਲੈ ਕੇ ਬੈਡ ਕਮੈਂਟ ਕਰ ਦਿੰਦੇ ਆ, ਹਨਾ, ਕਿਸੇ ਵੀ ਚੀਜ਼ ਨੂੰ ਹਾਂ ਲੈ ਕੇ ਕਈ ਵਾਰ ਵੀਡੀਓ, ਹਾਂ
ਕਾਲੂ ਜਾ ਵੀ ਕਿੱਥੇ ਸੁੱਖ ਸੁੱਖੀ ਸੀ, ਉਹਨੂੰ ਚੀਨੀ ਖੰਡ ਨੂੰ ਕੀੜਾ ਲੱਗਿਆ ਹੁੰਦਾ।
ਹਾਂ, ਬਹੁਤ ਏਦਾਂ ਦੇ ਕਮੈਂਟ ਉਸ
ਹਾਂ, ਸਮਥਿੰਗ। ਮੈਂ ਦੇਖੋ ਇਹ ਨਾ ਸੰਜੋਗ ਹੁੰਦੇ ਆ ਪ੍ਰਮਾਤਮਾ ਵੱਲੋਂ, ਰੱਬ ਜੋੜੀਆਂ ਰੱਬ ਬਣਾਉਂਦਾ, ਫੜੀਆਂ ਪਾਰਕਾਂ 'ਚ ਜਾਂਦੀਆਂ ਨੇ ਪਰ ਬਣਾਉਂਦਾ ਰੱਬ ਹੈ।
ਵਿਆਹ ਤੋਂ ਪਹਿਲਾਂ ਬੇਸ਼ੱਕ ਬੜਿਆਂ ਨਾਲ ਜੋੜੀ ਬਣਾਈ ਹੋਊਗੀ ਇਹਨਾਂ ਨੇ ਇਹ ਸੋਚ ਕੇ ਕਿ ਵਿਆਹ ਕਰਾਉਣਾ, ਪਰ ਇਹਨਾਂ ਨੂੰ ਨਹੀਂ ਸੀ ਪਤਾ ਵੀ ਪੱਲੇ ਮੈਂ ਪੈ ਜਾਣਾ।
ਨਹੀਂ, ਮੈਂ ਤੁਹਾਨੂੰ ਦੱਸਦਾ, ਮੇਰੇ ਰੰਗ ਰੂਪ ਦਾ ਨਹੀਂ, ਮੇਰਾ ਦਿਲ ਸਾਫ਼ ਹੈ। ਰੰਗ ਰੂਪ ਵਾਲੇ ਜਿਹੜੇ ਰੰਗ ਰੂਪ ਵਾਲੇ ਆ ਨਾ, ਤੁਸੀਂ ਦੇਖਦੇ ਹੋ ਜਿਹੜੇ ਰੰਗ ਰੂਪ ਵਾਲੇ ਹੁੰਦੇ ਆ ਨਾ, ਕਹਿੰਦੇ ਨੀ ਗੁਲਾਬ ਨੂੰ ਹਰ ਕੋਈ ਚਾਹੁੰਦਾ ਮੈਂ ਤੋੜਾਂ ਇਹਨੂੰ, ਹਨਾ, ਕੰਡਿਆਂ ਦੀ ਕੋਈ ਕੀਮਤ ਪਾਉਂਦਾ ਨਹੀਂ ਪਾਉਂਦਾ, ਹਨਾ, ਜਾਂ ਫਿਰ ਹੋਰ ਫੁੱਲ ਦੇਖ ਲਓ ਉਹਨੂੰ ਕੋਈ ਉਹ ਤੋੜਦਾ। ਇਸ ਕਰਕੇ ਅਸੀਂ ਉਹ ਫੁੱਲ ਹੈ, ਗੁਲਾਬ ਹੋਣਗੇ ਹੋਣਗੇ, ਮੈਂ ਨਹੀਂ ਮੰਨਦਾ ਵੀ ਨਹੀਂ ਹੋ ਸਕਦੇ।
ਇਹ ਕਮਲ ਦਾ ਫੁੱਲ ਨੇ।
ਹਾਂ, ਕਮਲ ਦਾ ਫੁੱਲ ਹੈ, ਨਹੀਂ ਮੈਂ ਗੋਭੀ ਦਾ ਫੁੱਲ ਹੈ ਜਿਹਦੀ ਸਬਜ਼ੀ ਵੀ ਬਣ ਜਾਂਦੀ ਹੈ, ਹਨਾ। ਸੋ ਹੋ ਗਏ ਤੇਰੇ ਕੁਐਸਚਨ ਖਤਮ। ਸੋ ਚਲੋ ਅਸੀਂ ਦੋਨਾਂ ਨੇ ਤੁਹਾਨੂੰ ਬਸ ਆਪਣੇ ਤਰੀਕੇ ਨਾਲ ਤੁਹਾਨੂੰ ਦੱਸਤਾ ਵੀ ਹਨਾ, ਇਹ ਗੱਲਾਂ ਬਾਤਾਂ ਜਿਹੜੀਆਂ ਸਾਡੇ ਦਿਲ 'ਚ ਅਸੀਂ ਤੁਹਾਡੇ ਨਾਲ ਕੀਤੀਆਂ। ਤੇ ਹੁਣ ਮੈਂ ਸਿਰਫ ਜ਼ਿਆਦਾ ਵੱਡਾ ਹੋ ਜਾਣਾ ਆਪਣਾ podcast, ਇਸ ਕਰਕੇ ਮੈਂ ਸਿਰਫ ਲਾਸਟ ਗੱਲ ਕਰੂੰਗਾ ਵੀ ਤੁਹਾਡੇ ਇੱਕ ਕੁਐਸਚਨ ਸੀ ਤੁਹਾਡਾ ਸਾਰਿਆਂ ਦਾ ਵੀ ਭਾਜੀ ਯਾਰ ਬਹੁਤ ਟਾਈਮ ਹੋ ਗਿਆ, ਲੌਂਗ ਟਾਈਮ ਹੋ ਗਿਆ ਯਾਰ, ਤੁਹਾਡੀ ਵੀਡੀਓਜ਼ ਨਹੀਂ ਆਉਂਦੀ। ਇੱਕ ਨੇ ਤਾਂ ਮੈਨੂੰ ਥੋੜ੍ਹੇ ਦਿਨ ਪਹਿਲਾਂ ਕਹਿ ਹੀ ਦਿੱਤਾ ਯਾਰ channi ਬਾਈ ਫਲੋਪ ਹੋ ਗਿਆ, ਹਨਾ। ਮੇਰੇ ਉਹ ਗੱਲ ਪਿੰਚ ਹੋਈ ਕਿਉਂਕਿ ਬੜੀ ਮਿਹਨਤ ਕੀਤੀ ਹੋਈ ਆ, ਇਹ ਸੁਣਿਆ ਜਦੋਂ ਵੀ ਫਲੋਪ ਹੋ ਗਿਆ ਦੁੱਖ ਲੱਗਿਆ, ਪਰ ਉਹ ਰੀਜ਼ਨ ਉਹਨੂੰ ਨਹੀਂ ਪਤਾ ਸੀ ਵੀ ਫਲੋਪ ਨਹੀਂ ਹੋਇਆ, ਮੈਂ ਕੁਛ ਕਰ ਹੀ ਨਹੀਂ ਰਿਹਾ, ਮੈਂ ਕੁਛ ਪਾ ਹੀ ਨਹੀਂ ਰਿਹਾ। ਕਿਉਂ? ਕਿਉਂਕਿ ਆਹ ਜਿਹੜਾ ਸਾਲ ਗਿਆ ਏ ਬੜੇ ਦੁੱਖਾਂ 'ਚ ਗਿਆ ਏ, ਹਨਾ। ਮੰਨ ਲਓ ਦੁੱਖਾਂ 'ਚ ਮੇਰੀ ਫੈਮਿਲੀ ਲਈ ਲਾ ਲਓ, ਪਰ ਮੈਂ ਇੱਕ ਕਮੇਡੀਅਨ ਹੈ ਨਾ, ਮੈਂ ਨਹੀਂ ਕਰ ਸਕਦਾ ਸੀ ਵੀਡੀਓ ਨਹੀਂ, ਜਿੰਨਾ ਕੁ ਹੁੰਦਾ ਸੀ ਮੈਂ ਪਾਉਂਦਾ ਸੀ ਚੈਨਲ ਉਹ ਰੱਖਣ ਲਈ। ਮੰਨ ਲਓ ਵੀ ਗਿੰਦੋ ਦੇ ਹਸਬੈਂਡ ਦੀ ਡੈਥ ਹੋਈ, ਫਿਰ ਮੇਰੇ ਸਾਲੇ ਦੀ ਡੈਥ ਹੋ ਗਈ, channo ਦੇ ਬ੍ਰਦਰ ਦੀ, ਹਨਾ, ਫਿਰ ਦੋ ਵਾਰ ਡੈਡੀ 32 ਹੋਸਪਿਟਲ 'ਚ ਰਹੇ, ਫਿਰ ਏਕਮ ਹੋਇਆ, ਫਿਰ ਉਹ ਸਿਚੁਏਸ਼ਨ ਹੀ ਹੈ, ਫਿਰ ਮੇਰਾ ਐਕਸੀਡੈਂਟ ਹੋ ਗਿਆ, ਵੀ ਉਹ ਚੀਜ਼ਾਂ ਕਰਕੇ ਬਹੁਤ ਜ਼ਿਆਦਾ ਗੈਪ ਪੈ ਗਿਆ ਸੀ।
ਦੋ ਵਾਰੀ ਡੈਡੀ ਹੋਸਪਿਟਲਾਈਜ਼ਡ ਹੋ ਗਏ, ਏਕਮ ਹੋ ਗਿਆ।
ਪਰ ਹੁਣ ਪਰਮਾਤਮਾ ਦੀ ਕਿਰਪਾ ਨਾਲ, ਤੁਹਾਡੀਆਂ ਦੁਆਵਾਂ ਨਾਲ ਸਭ ਕੁਝ ਸੈੱਟ ਹੈ। ਤੇ ਹੁਣ ਦੁਬਾਰਾ ਇਸੇ ਕਰਕੇ ਤੁਹਾਨੂੰ ਅੱਜ ਇਹ podcast ਰਾਹੀਂ ਦੱਸ ਰਿਹਾ ਵੀ ਸਾਡੇ ਬਲੌਗ ਵੀ ਆਉਣਗੇ ਡੇਲੀ ਤੇ podcast ਅਸੀਂ ਹਫ਼ਤੇ ਬਾਅਦ ਕਰਿਆ ਕਰਾਂਗੇ, ਠੀਕ ਹੈ ਜੀ। ਤੇ ਆਹ ਚੈਨਲ ਤੇ podcast ਪਾਇਆ ਕਰਾਂਗੇ ਤੇ ਡਿਸਕ੍ਰਿਪਸ਼ਨ 'ਚ ਜਿਹੜਾ ਚੈਨਲ ਆ ਉਹ 'ਤੇ ਸਾਡੇ ਬਲੌਗ ਆਇਆ ਕਰਨਗੇ ਡੇਲੀ ਰੂਟੀਨ। ਤੇ ਬਾਕੀ ਇੰਸਟਾ ID ਵੀ ਮੇਰੀ ਡਿਸਕ੍ਰਿਪਸ਼ਨ ਹੈ, ਉਹ 'ਤੇ ਅਸੀਂ ਕਮੇਡੀ ਕਰਿਆ ਕਰਾਂਗੇ, ਉਹ 'ਤੇ ਵੀ ਜਾ ਕੇ ਫੋਲੋ ਕਰ ਲਿਓ। ਬਾਕੀ Channo, ਤੈਂ ਕੋਈ ਗੱਲ ਕਹਿਣੀ ਆ?
ਮੈਂ ਇਹ ਕਹਿਣਾ ਚਾਹੁੰਦੀ ਕਿ ਜੇ ਤੁਸੀਂ ਐਵੇਂ ਦੇ ਹੀ ਹੁਣ ਹੋਰ podcast ਦੇਖਣਾ ਚਾਹੁੰਦੇ ਹੋ ਤਾਂ ਕੁਐਸਚਨਾਂ ਦੀ ਜਿਹੜੀ ਆ ਬਰਸਾਤ ਕਰ ਦਿਓ ਕਮੈਂਟਾਂ 'ਚ, ਤੁਹਾਡੇ ਸਵਾਲ ਸਾਡੇ ਜਵਾਬ ਹੋਣਗੇ।
ਤੇ ਬਾਕੀ ਜਿਹੜੇ ਤਾਂ ਸਾਨੂੰ ਪਿਆਰ ਕਰਦੇ ਆ, ਜਿਨ੍ਹਾਂ ਨੂੰ ਤਾਂ ਵਧੀਆ ਲੱਗਿਆ podcast ਹੈ ਨਾ, ਉਹ ਤਾਂ ਲਾਲ ਦਿਲ ਭੇਜ ਦਿਓ। ਜਿਨ੍ਹਾਂ ਨੂੰ ਵਧੀਆ ਨਹੀਂ ਲੱਗਿਆ ਨਾ, ਉਹ ਹਰਾ ਦਿਲ ਭੇਜ ਦਿਓ ਕਮੈਂਟਾਂ 'ਚ, ਇਮੋਜੀ। ਫਿਰ ਅਸੀਂ ਸਮਝ ਜਾਵਾਂਗੇ ਵੀ ਕਿੰਨਿਆਂ ਨੂੰ ਸਾਡੀ ਵੀਡੀਓ ਪਸੰਦ ਆਈ, ਕਿੰਨਿਆਂ ਨੂੰ ਨਹੀਂ ਆਈ। ਸੋ ਬਾਕੀ ਜੇ ਤੁਹਾਡੇ ਕੋਈ ਡਾਊਟ ਆ, ਉਹ ਵੀ ਤੁਸੀਂ ਕਮੈਂਟਾਂ 'ਚ ਦੱਸ ਦਿਓ, ਆਪਾਂ ਨੈਕਸਟ podcast 'ਚ ਕਲੀਅਰ ਕਰਾਂਗੇ।
ਕਲੀਅਰ ਕਰਾਂਗੇ।
ਬਾਕੀ bye bye.
Bye bye.
Bye bye, ਮਿਲਦੇ ਹਾਂ ਫਿਰ ਕਿਸੇ ਨੈਕਸਟ podcast ਨੂੰ। Bye bye, love you, take care.